ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 1.5 ਸਾਲ ਪਹਿਲਾਂ ਮੈਂ ਇੱਕ ਸੁਖਬੀਰ ਬਾਦਲ ਤੇ ਵੀਡੀਓ ਪਾਈ ਸੀ। ਉਹਦੇ ਵਿੱਚ ਮੈਂ ਹਾਸਾ ਠੱਠਾ ਇੱਕ ਮਖੌਲ ਜਿਹਾ ਕੀਤਾ ਸੀ ਤੇ ਬਹੁਤ ਲੋਕਾਂ ਨੇ ਸੁਣੀ ਸੀ, ਮੈਨੂੰ ਫੋਨ ਬਹੁਤ ਆਏ ਸੀ। ਉਹਦੇ ਵਿੱਚ ਮੈਂ ਇਹ ਕਿਹਾ ਸੀ ਕਿ ਸੁਖਬੀਰ ਬਾਦਲ ਨੇ ਪਹਿਲਾਂ ਘਰੋਂ ਰੋਟੀ ਖਾਧੀ ਤੇ ਫਿਰ ਕਿਸੇ ਦੇ ਘਰ ਮੱਕੀ ਦੀਆਂ ਰੋਟੀਆਂ ਖਾ ਲਈਆਂ ਤਿੰਨ ਚਾਰ ਸਾਗ ਦੇ ਨਾਲ, ਫਿਰ ਲੰਗਰ ਵਿੱਚ ਬਹਿ ਗਿਆ ਸੀ ਤੇ ਫਿਰ ਗੱਡੀ ਵਿੱਚ ਡਰਾਈਵਰ ਨੂੰ ਕਹਿੰਦਾ, "ਆਪਾਂ ਰੋਟੀ ਖਾ ਲਈ ਸੀ?" ਇਹ ਗੱਲ ਕਰੀ ਸੀ ਮੈਂ। ਚਲੋ, ਉਹ ਤਾਂ ਨਹੀਂ ਮੈਂ ਹੁਣ ਦੁਹਰਾਉਣੀ ਚੀਜ਼। ਮੈਂ ਅੱਜ ਜਿਹੜੀ ਗੱਲ ਕਰਨ ਲੱਗਾ ਵੀ ਵਾਕਈ ਇਹ ਬੰਦਾ ਅੰਨ ਦਾ ਵੈਰੀ ਹੈ ਤੇ ਇਹਨੇ ਆਪਣੇ ਢਿੱਡ ਨੂੰ ਗਾਰਬੇ ਬਣਾਇਆ ਹੋਇਆ। ਪਤਾ ਨਹੀਂ ਕੀ ਅੱਗ ਸਵਾਹ ਖਾ ਕੇ ਬੋਲਦਾ, ਇਹਨੂੰ ਸਮਝ ਨਹੀਂ ਆ ਰਹੀ। ਪੱਤਰਕਾਰ ਦੇ ਨਾਲ ਗੱਲਬਾਤ ਕਰਦਾ ਹੈ, ਕਹਿੰਦਾ ਸਾਡਾ ਚੈਨਲ ਹੈ PTC, ਜਦੋਂ ਕਹਿੰਦਾ ਸਾਡੀ ਸਰਕਾਰ ਹੁੰਦੀ ਸੀ ਨਾ, ਅਸੀਂ ਕਹਿੰਦਾ ਐਡ ਦਾ 1 ਰੁਪਈਆ ਨਹੀਂ ਲਿਆ ਆਪਣੇ ਚੈਨਲ ਦੇ ਲਈ, ਫ੍ਰੀ ਕੀਤਾ ਸਾਰਾ ਕੁਝ ਜਦੋਂ ਸਾਡੀ ਸਰਕਾਰ ਹੁੰਦੀ ਸੀ। ਨਾਲ ਇਹ ਕਿਹਾ। ਹੁਣ ਜੇ ਮੈਂ ਆਪਣੀ ਗੱਲ ਕਰੂੰ, ਕਿਉਂਕਿ ਮੇਰੀ ਔਕਾਤ ਹੈ ਨਹੀਂ ਓਡੀ ਵੱਡੀ, ਜੇ ਮੈਂ ਕਹਾਂ ਵੀ ਮੈਨੂੰ ਮੁੱਖ ਮੰਤਰੀ ਬਣਾ ਦਿਓ ਤੇ ਮੈਂ 20 ਚੈਨਲਾਂ ਤੇ ਐਡ ਫ੍ਰੀ ਕਰੂੰਗਾ ਤੇ ਮੇਰੇ ਲਈ ਕੀ ਔਖਾ ਹੈ? ਕਰ ਸਕਦਾ ਮੈਂ। ਹੁਣ ਤਾਂ PTC ਦੀ ਲੋੜ ਹੀ ਨਹੀਂ, ਹੁਣ ਤਾਂ YouTube ਤੇ ਪੰਜ ਚਾਰ ਚੈਨਲ ਤਾਂ ਸਾਡੇ ਆ, ਹੋਰ ਬਥੇਰੇ ਨੇ, ਜਿੰਨੀ ਮਰਜ਼ੀ ਐਡਾਂ ਕਰੀ ਚੱਲੋ। ਜਾਣੀ ਕਿ PTC channel ਰਾਹੀਂ ਇਹਨਾਂ ਨੇ ਵਾਇਸ ਆਫ ਪੰਜਾਬ ਜਿਹੜਾ ਇੱਕ ਐਪੀਸੋਡ ਚੱਲਦਾ ਹੁੰਦਾ ਹੈ, ਸਿੰਗਰ ਛੋਟੇ ਛੋਟੇ ਬੱਚੇ ਆਉਂਦੇ ਨੇ, ਉਹਨਾਂ ਨੂੰ ਫਸਟ ਸੈਕੰਡ ਕੱਢਣਾ ਹੁੰਦਾ ਇਹਨਾਂ ਨੇ। ਤੇ ਉਹ ਪ੍ਰੋਗਰਾਮ ਦੇ ਵਿੱਚ ਚਾਰ ਪੰਜ ਕੁੜੀਆਂ ਦੇ ਨਾਲ ਬਲਾਤਕਾਰ ਜ਼ਰੂਰ ਹੋ ਗਏ ਸੀ। ਉਹਦੇ ਵਿੱਚ PTC ਦਾ ਪੂਰਾ ਵੱਡਾ ਯੋਗਦਾਨ ਸੀ। ਹੁਣ ਮੈਂ ਤੁਹਾਨੂੰ ਇੱਕ ਹਿੰਟ ਦੇ ਦਿੰਦਾ, ਨਛੱਤਰ ਗਿੱਲ, ਇਹ ਕੁੜੀ ਨੂੰ ਉਹ ਸਿੰਗਾਪੁਰ ਲੈ ਗਏ ਸੀ, ਤੁਹਾਨੂੰ ਪਤਾ? ਉਹ ਕੁੜੀ ਨੂੰ ਝਾਂਸਾ ਕੀ ਦਿੱਤਾ ਕਿ ਤੇਰਾ ਗਾਣਾ ਕਰਾਵਾਂਗੇ, ਫ੍ਰੀ ਕਰਾਵਾਂਗੇ। ਤੇ ਉਹ ਕੁੜੀ ਨੂੰ ਗੁੰਮਰਾਹ ਕੀਤਾ, ਸਰੀਰਕ ਸ਼ੋਸ਼ਣ ਉਹਦੇ ਨਾਲ ਹੋਇਆ ਤੇ ਗਾਣਾ ਕਰਾਇਆ ਨਹੀਂ ਸੀ। ਇਹ ਕਰਤੂਤਾਂ ਕਿਹਦੀਆਂ ਨੇ? ਇਹ PTC ਦੀਆਂ ਨੇ। ਕੀ ਇਹ ਸੁਖਬੀਰ ਕੋਲੇ ਖਬਰ ਨਹੀਂ ਗਈ ਜਾਂ ਇਹਨਾਂ ਸਲਾਹਕਾਰਾਂ ਕੋਲੇ ਖਬਰ ਗਈ ਨਹੀਂ ਹੋਣੀ ਇਹ? ਅਸੀਂ ਤਾਂ 1 ਰੁਪਿਆ ਨਹੀਂ ਲਿੱਤਾ ਕਹਿੰਦੇ ਐਡ ਦਾ ਆਪਣੀ ਸਰਕਾਰ ਵੇਲੇ। ਜਿਹਦੀ ਹੁਣ ਸਰਕਾਰ ਹੈਗੀ ਹੈ, ਉਹਨਾਂ ਦੇ ਆਪਣੇ ਪੇਜ ਹੈ ਨਹੀਂ, ਆਪਣੇ ਚੈਨਲ ਹੈ ਨਹੀਂ ਉਹਨਾਂ ਦੇ? ਹਰੇਕ ਬੰਦੇ ਕੋਲੇ ਫੋਨ ਹੈ, ਅਗਲੇ ਦਾ ਪੇਜ ਬਣਿਆ, ਚੈਨਲ ਬਣਿਆ।
ਤੁਹਾਨੂੰ ਐਡ ਦਾ 1 ਰੁਪਈਆ ਲੈਣ ਦੀ ਕੀ ਲੋੜ ਸੀ? ਜਿਹੜਾ ਸ਼੍ਰੋਮਣੀ ਕਮੇਟੀ ਤੋਂ ਕਰੋੜਾਂ ਅਰਬਾਂ ਰੁਪਈਆ ਲੈਂਦੇ ਸੀ, 1 ਰੁਪਈਆ ਲੈਣ ਦੀ ਲੋੜ ਹੀ ਨਹੀਂ। ਤੁਸੀਂ ਇਕੱਠੇ ਲੈਂਦੇ ਸੀ ਨਾ, 1 ਰੁਪਈਆ ਕਿਉਂ ਲੈਣਾ ਕਿਸੇ ਤੋਂ? ਤੁਹਾਡੀਆਂ ਬਚਕਾਨੀਆਂ ਗੱਲਾਂ। ਇੱਕ ਉਹ ਬਜ਼ੁਰਗ ਬਾਤ ਪਾਉਂਦੇ ਹੁੰਦੇ ਸੀ, ਕਹਿੰਦੇ ਨਹਿਰ ਦੇ ਵਿੱਚ ਨਾ ਤੂੜੀ ਦੀ ਪੰਡ ਖੋਲ੍ਹਤੀ, ਇੱਕ ਡੱਕਾ ਨਹੀਂ ਜਾਣ ਦਿੱਤਾ। ਉਹ ਦਿਮਾਗ ਖਰਾਬ ਹੁੰਦਾ ਸੀ, ਕਿੱਦਾਂ ਨਹੀਂ ਜਾਣ ਦਿੱਤਾ? ਫਿਰ ਬਾਅਦ 'ਚ ਕਹਿੰਦੇ ਮੈਂ ਇੱਕ ਡੱਕਾ ਫੜ ਲਿਆ ਸੀ, ਬਾਕੀ ਸਾਰੀ ਪੰਡ ਗਈ। ਇੱਕ ਡੱਕਾ ਫੜ ਲਿਆ ਸੀ ਮੈਂ, ਬਾਕੀ ਸਾਰੀ ਪੰਡ ਗਈ। ਆਹ ਕਰਤੂਤਾਂ ਸਾਡੀਆਂ। 1 ਰੁਪਈਆ ਨਹੀਂ ਲੈਂਦੇ ਸੀ ਅਸੀਂ। ਜਦੋਂ ਸ਼੍ਰੋਮਣੀ ਕਮੇਟੀ ਤੋਂ ਗੋਲਕਾਂ ਦੀਆਂ ਗੋਲਕਾਂ ਖਾਲੀ, ਸੁੱਕੀਆਂ ਰੋਟੀਆਂ ਵੇਚਤੀਆਂ ਤੁਸੀਂ, ਪ੍ਰਸ਼ਾਦ ਬਣਦਾ, ਕੜਾਹੇ ਦੇ ਵਿੱਚ ਜੇ ਕੁਇੰਟਲ ਘਿਓ ਪੈਂਦਾ, ਠੇਕਾ ਕੀਤਾ ਹੋਇਆ, ਗਰਮ ਗਰਮ ਚੋਂ 4-5 ਕਿਲੋ ਘਿਓ ਉੱਪਰੋਂ ਲਹਿ ਜਾਂਦਾ, ਉਹ ਦੁਬਾਰਾ ਫੇਰ ਬਣਦੀ ਹੈ। ਪਰਚੀ ਦੇ ਵਿੱਚ ਕੀ ਹੁੰਦਾ? ਭਾਵੇਂ 5100 ਦੀ ਕਟਾ ਲਓ, ਭਾਵੇਂ 10,000 ਦੀ ਕਟਾ ਲਓ, ਦੇਗ ਤਾਂ ਉਹਨੇ ਦੇਣੀ ਹੈ। ਦੇਗ ਥੋੜ੍ਹੀ ਤੁਸੀਂ ਕੜਾਹਾ ਭਰ ਕੇ ਦੇਣੀ ਹੈ। ਜੇ 10,000 ਦੀ ਪਰਚੀ ਕਟਾਊ ਅਗਲਾ, ਦੇਗ ਤਾਂ ਉਹ ਥਾਲ 'ਚ ਹੀ ਬਣਾਉਣੀ ਹੈ। ਪਰਚੀ ਕਟਾ ਲਓ ਜਿੰਨੀ ਮਰਜ਼ੀ, ਮੂਹਰੇ ਬੈਠੇ ਬੋਲੀ ਜਾਣਗੇ, ਕਿੰਨੇ ਦੀ ਅਰਦਾਸ ਕਰਾਉਣੀ ਹੈ। ਇਹ ਕੀ ਹੈ? ਇਹ ਬੇਸ਼ਰਮੀ। ਕਿੰਨੇ ਦੀ ਅਰਦਾਸ ਹੁੰਦੀ ਹੈ? ਅਰਦਾਸ ਪੈਸਿਆਂ ਦੀ ਹੁੰਦੀ ਹੈ। ਤੁਸੀਂ ਉੱਥੇ ਲਿਖ ਕੇ ਲਾਇਆ, ਕਿੰਨੇ ਦੀ ਅਰਦਾਸ ਕਰਾਉਣੀ, ਕਿੰਨੇ ਦੇਗ ਕਰਾਉਣੀ ਹੈ। ਤੁਹਾਨੂੰ 1 ਰੁਪਈਆ ਲੈਣ ਦੀ ਕੀ ਲੋੜ ਸੀ? ਜਦੋਂ ਇੱਕ ਕੜਾਹੇ ਵਿੱਚੋਂ 50,000 ਸਿੱਧਾ ਹੀ ਬਣਦਾ ਹੋਵੇ ਤਾਂ ਕਿੰਨੇ ਕੜਾਹੇ ਬਣਦੇ? ਲੰਗਰ ਦੇ ਵਿੱਚ 100 ਬੋਰੀ ਖੰਡ ਦੀ ਆਈ, 100 ਖਾਲੀ ਰੱਖੀ ਹੋਈ ਹੈ, ਬਿੱਲ ਵਿੱਚ 200 ਪਾਉਣੀ ਹੈ। ਘਿਓ ਦੇ ਟੀਨ 100 ਲੱਗਿਆ, 200 ਪਾਉਣਾ ਹੈ। ਉਹ ਵੀ ਤੁਸੀਂ ਨਹੀਂ ਲੈ ਕੇ ਆਉਂਦੇ, ਉਹ ਵੀ ਪਤਾ ਨਹੀਂ ਕਿੰਨੇ ਕੁ ਲੋਕ ਉੱਥੇ ਲੈ ਕੇ ਆਉਂਦੇ ਆ, ਤੇ ਤੁਹਾਨੂੰ ਰੁਪਈਏ ਲੈਣ ਦੀ ਕੀ ਲੋੜ ਸੀ? ਅੱਛਾ, ਜਿਹੜੇ ਰਾਗੀ, ਢਾਡੀ, ਕਥਾਵਾਚਕ ਐਡਾਂ ਕਰਦੇ ਸੀ ਨਾ, 30 ਸੈਕਿੰਡ ਦਾ ਇੱਕ ਹੁੰਦਾ ਹੈ, 30 ਸੈਕਿੰਡ ਦਾ ਤੇ ਪ੍ਰੋਮੋ, ਉਹਦਾ 15,000 ਰੁਪਈਆ ਸੀ ਇੱਕ ਵੀਕ ਦਾ। ਜੇ ਕੋਈ ਮਹੀਨਾ ਚਲਾਓ ਤਾਂ 60,000 ਹੋ ਗਿਆ। ਤੇ ਸਿਰਫ 1 ਮਿੰਟ ਚਲਾਉਣੀ ਹੈ ਐਡ, 1 ਮਿੰਟ। ਜਿਹੜਾ ਕਹਿੰਦਾ ਅਸੀਂ 1 ਰੁਪਈਆ ਲੈਂਦੇ ਸੀ। ਤੇ ਤੁਸੀਂ PTC channel ਲਾ ਕੇ ਦੇਖ ਲਿਓ, ਕਿੰਨੀਆਂ ਐਡਾਂ ਰਾਗੀਆਂ ਦੀਆਂ, ਢਾਡੀਆਂ ਦੀਆਂ, ਕਵੀਸ਼ਰਾਂ ਦੀਆਂ, ਕਥਾਵਾਚਕਾਂ ਦੀਆਂ ਚੱਲਦੀਆਂ ਨੇ, ਉਹ ਲਾ ਕੇ ਦੇਖ ਲਿਓ, ਉਹਨੇ ਗਿਣਤੀ ਨਹੀਂ ਆਉਂਦੀ। ਤੇ ਮੈਂ ਨਾ ਅਕਾਲੀ ਅਕਲੋਂ ਖਾਲੀ ਤਾਂ ਕਹਿਣਾ ਹੁੰਦਾ ਵੀ ਜੇ ਕੋਈ ਨੇੜੇ ਤੇੜੇ ਹੁੰਦਾ ਹੈ, ਕੋਈ ਸਲਾਹਕਾਰ, ਇਹਨੂੰ ਪਹਿਲਾਂ ਬੋਲਣ ਤੋਂ ਦੱਸ ਦਿਆ ਕਰੋ ਵੀ ਆਪਾਂ ਆਹ ਕਰਤੂਤ ਕੀਤੀ ਹੋਈ ਹੈ, ਵੀ ਇਹ ਤੇ ਨਾ ਬੋਲਿਓ।
ਪਹਿਲਾਂ ਸਮਝਾ ਦਿਆ ਕਰੋ ਮਾੜਾ ਮੋਟਾ। ਹੁਣ ਇਹ ਡਾਇਨਾਸੌਰ ਵੀ ਆਉਣਗੇ, ਬਾਦਲਕੇ ਵੀ ਆਉਣਗੇ, ਲਿਆਈ ਜਾਂਦਾ ਇਹ। ਇਹ ਪੱਟੀ ਮੇਸ ਕਰੀ ਜਾਂਦਾ। ਜਦੋਂ 27 ਆਉਣੀ ਆ, ਉਦੋਂ ਜਮਾਂ ਖਤਮ। ਇੱਕ ਸਾਡੇ ਪਿੰਡ ਦੇ ਵਿੱਚ ਨਾ ਨਸ਼ੇੜੀ ਸੀ, ਕੁਛ ਨਸ਼ੇੜੀ ਤੇ ਕਹਿੰਦੇ ਸੀ, ਭੁੱਕੀ ਖਾਂਦਾ ਸੀ ਉਹ। ਜਿਹੜੀ ਇੰਜਣ ਦੀ ਸਲੀਬ ਹੁੰਦੀ ਹੈ ਨਾ, ਤੇ ਉਹਦੇ 'ਚ ਕਿਲੋ ਕੁ ਭੁੱਕੀ ਪੈ ਜਾਂਦੀ ਹੈ, ਲੀਟਰ ਦੇ ਡੱਬੇ ਜਿੱਡੀ ਹੁੰਦੀ ਹੈ। ਤੇ ਉਹ ਘਰਦਿਆਂ ਤੋਂ ਖਾਂਦਾ ਸੀ ਚੋਰੀਓਂ। ਤੇ ਉਹਨੇ ਪਹਿਲਾਂ ਜਿਹੜੇ ਉਹ ਟੋਇਲਟਾਂ ਹੁੰਦੀਆਂ ਸੀ, ਖੂਹੀਆਂ ਪੱਟਦੇ ਹੁੰਦੇ ਸੀਗੇ, ਬਾਹਰ ਹੀ ਬਣਾਉਂਦੇ ਸੀ, ਉੱਥੇ ਦੱਬ ਦਿੰਦਾ ਸੀ ਉਹ। ਉਹ ਜਿਹੜੇ ਪਾਣੀ ਨਾਲ ਹੱਥ ਧੋਂਦੇ, ਉਸੇ ਨੇ ਖਾ ਜਾਂਦਾ ਸੀ ਦੋ ਚਮਚੇ ਕੱਢ ਕੇ ਉਹ। ਤੇ ਇੱਕ ਦਿਨ ਉਹ ਬਿਮਾਰ ਹੋ ਗਿਆ ਤੇ ਕਹਿੰਦਾ, ਮੈਂ ਤਾਂ ਖੇਤ ਜਾਣਾ ਨਹੀਂ। ਨੌਕਰ ਨੂੰ ਪਤਾ ਸੀ। ਘਰ ਵਾਲੀ ਕਹਿੰਦੀ, ਕੀ ਹੋ ਗਿਆ? ਕਹਿੰਦਾ, ਕੁਛ ਨਹੀਂ, ਸਲੀਬ ਮੁੱਕ ਗਈ। ਤੇ ਉਹਨੂੰ ਪਤਾ ਨਹੀਂ ਸਲੀਬ ਕੀ ਹੁੰਦੀ ਹੈ। ਫਿਰ ਉਹਨੇ ਬਾਅਦ ਦੱਸਿਆ, ਕਹਿੰਦਾ ਜਿਹੜੀ ਸਲੀਬ ਪਈ ਸੀ ਆਪਣੇ ਪੁਰਾਣੀ ਨਾਲੀ, ਉਹ ਭੁੱਕੀ ਦੀ ਭਰ ਕੇ ਇਹ ਬਾਥਰੂਮ ਦੇ ਵਿੱਚ ਦੱਬ ਦਿੰਦਾ ਸੀ ਬਾਹਰ, ਉੱਥੋਂ ਕੱਢ ਕੇ ਉਸੇ ਪਾਣੀ ਨਾਲ ਖਾ ਲੈਂਦਾ ਸੀ। ਤੇ ਹੁਣ ਮੁੱਕ ਗਈ ਆ ਉਹ, ਖਤਮ ਹੋ ਗਈ, ਹੁਣ ਤਾਂ ਖੇਤ ਨਹੀਂ ਜਾਂਦਾ, ਉਹ ਦੁਬਾਰੇ ਭਰੂਗਾ, ਫਿਰ ਖੇਤ ਜਾਣਾ ਸ਼ੁਰੂ ਕਰੂਗਾ। ਤੇ 27 ਆਉਂਦਿਆਂ ਆਉਂਦਿਆਂ ਇਹਨੇ ਲੀਹਾਂ ਤੇ ਕਿਹੜਾ ਅਕਾਲੀ ਦਲ ਲੈ ਕੇ ਆਉਣਾ, ਲੀਹਾਂ ਸਭ ਕੁਝ ਖਤਮ ਕਰ ਦੇਣੀਆਂ। ਬਸ ਬੇੜੀ ਥੋੜ੍ਹੀ ਜਿਹੀ ਰਹਿੰਦੀ ਡੁੱਬਣ ਕੰਨੀਓਂ, ਸਾਲ ਕੁ ਰਹਿ ਗਿਆ ਤੇ ਗਿਣੀ ਚੱਲਿਓ। ਤੁਸੀਂ ਸੁਣਿਆ ਹੋਣਾ ਜਿਹੜਾ ਨਾ ਕੀ ਉਹਦਾ ਨਾਂ ਰਜਿੰਦਰ, ਪਤਾ ਨਹੀਂ, ਸ਼ਾਇਦ ਭੁੱਲ ਗਿਆ ਮੈਂ, ਭੁੱਲਿਆ ਨਹੀਂ, ਜਡੇਜਾ ਜਿਹੜਾ ਕ੍ਰਿਕਟਰ ਹੈ ਆਪਣਾ, ਉਹ ਕਪਿਲ ਦੇ ਸ਼ੋਅ ਦੇ ਵਿੱਚ ਪੁੱਛਿਆ ਗਿਆ ਵਿਰਾਟ ਕੋਹਲੀ ਕੋਲੋਂ, ਕਹਿੰਦੇ ਵੀ ਸਭ ਤੋਂ ਵੱਧ ਫੈਂਕਦਾ ਕੌਣ ਹੈ, ਵੀ ਵੱਡੇ ਗੱਪ ਕੌਣ ਮਾਰਦਾ? ਉਹ ਕਹਿੰਦਾ ਜੀ ਰਵਿੰਦਰ ਜਡੇਜਾ। ਕਿਉਂ? ਕਹਿੰਦਾ ਕਿ ਬੰਬਈ ਦੇ ਵਿੱਚ ਦੋ ਬਿਲਡਿੰਗਾਂ ਨੇ, ਕਹਿੰਦਾ ਉਹ ਨਾ ਚੌਲਾਂ ਦੇ ਦਾਣੇ ਜਿੰਨੀਆਂ ਜਿੰਨੀਆਂ ਰੋਜ਼ ਐ ਨੇੜੇ ਆਉਂਦੀਆਂ ਜਾਂਦੀਆਂ, ਜਦੋਂ ਕਹਿੰਦਾ ਇਕੱਠੀਆਂ ਹੋ ਗਈਆਂ ਉਦੋਂ ਦੁਨੀਆ ਖਤਮ। ਹਾਲਾਂਕਿ ਸੋਸਾ ਸੀ ਉਹ, ਉਹਨੇ ਸੁਣਾਇਆ ਉੱਥੇ, ਕਿਉਂਕਿ ਉਹ ਜੋਕ ਸੁਣਾਉਂਦੇ ਰਹਿੰਦੇ। ਤੇ ਉਦਾਂ ਦੀਆਂ ਕਰਤੂਤਾਂ ਇਹ ਬਾਦਲਾਂ ਦੀਆਂ ਨੇ। ਯਾਨੀ ਕਿ ਜੇ ਇੱਕ ਸਾਲ ਦੀ ਗੱਲ ਕਰ ਲਓ, ਹਲੇ ਦਸੰਬਰ ਚੜ੍ਹਨਾ ਤੇ ਇੱਕ ਸਾਲ ਪੂਰਾ ਮੰਨ ਲਓ ਹੈਗਾ, 2 ਕੁ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦਾ ਕੰਮ। 365 ਦਿਨਾਂ ਦੇ ਵਿੱਚ ਤੁਸੀਂ ਗਿਣ ਦੇਣੇ ਸ਼ੁਰੂ ਕਰ ਦਿਓ। ਜਿੱਦਣ 366 ਦਿਨ ਹੋ ਗਏ, ਉਦਣ ਇਹ ਕਹਿ ਲਿਓ ਵੀ ਗੁਣ ਗੋਬਿੰਦ ਗਾਇਓ ਨਹੀਂ ਜਨਮ ਅਕਾਰਥ ਕੀਨ। ਇਹ ਮੈਨੂੰ ਪੜ੍ਹਨਾ ਨਹੀਂ ਪੈਣਾ ਚਾਹੀਦਾ ਸੀ, ਕਿਉਂਕਿ ਇਹ ਭੋਗ ਦੇ ਸ਼ਲੋਕ ਨੇ, ਇਹ ਪੜ੍ਹਨੇ ਪੈਂਦੇ ਆ ਜਦੋਂ ਕੋਈ ਬੰਦਾ ਮਰ ਜਾਂਦਾ, ਇਹ ਮਰਜ਼ਾਦਾ ਹੈ। ਤੇ ਉਦਣ ਸਮਝ ਲਓ ਅਕਾਲੀ ਦਲ ਦਾ ਭੋਗ ਪੈ ਜਾਊਗਾ, ਜੇ ਇਹਨੂੰ ਨਾ ਸਮਝਾਇਆ।
ਇਹ ਕੋਈ ਮੈਂ ਸ਼ੌਂਕ ਨਾਲ ਨਹੀਂ, ਕਿਸੇ ਨੂੰ ਹਸਾਉਣ ਵਾਸਤੇ ਕਹਿੰਦਾ, ਦੁਖੀ ਆ ਵੀ ਜਿਹੜੀ ਖੇਤਰੀ ਪਾਰਟੀ ਨੂੰ ਅਸੀਂ ਕਿਸਾਨਾਂ ਤੇ ਮਜ਼ਦੂਰਾਂ ਦੀ ਪਾਰਟੀ ਕਹਿੰਦੇ ਸੀ ਨਾ, ਉਹਦਾ ਬੇੜਾ ਗਰਕ ਕਰਨ ਵਾਸਤੇ ਸੁਖਬੀਰ ਬਾਦਲ ਦਿਨ ਰਾਤ ਲੱਗਿਆ ਹੋਇਆ, ਦਿਨ ਰਾਤ ਲੱਗਾ ਹੋਇਆ। ਤੇ ਜਿਹੜੇ ਸਮਝਾਉਣ ਵਾਲੇ ਨੇ, ਉਹ ਚਮਚੇ ਚਾਪਲੂਸੀ ਕਰਨ ਵਾਸਤੇ, ਜੈਕਾਰੇ ਛੱਡਣ ਵਾਸਤੇ ਰੱਖੇ ਹੋਏ ਆ। ਹੁਣ ਕੋਲੇ ਕੋਈ ਖੜਾ ਨਹੀਂ ਸੀ, ਇੰਟਰਵਿਊ ਚੱਲਦੀ ਹੈ ਇਹ। ਜੇ ਕਿਤੇ ਬਾਹਰ ਹੁੰਦਾ ਤਾਂ ਬਾਹਰ ਤਾਂ ਦੋ ਚਾਰ ਜੈਕਾਰੇ ਛੱਡੇ ਜਾਣੇ ਸੀ ਹੁਣ। ਹੁਣ ਅੰਦਰ ਸਟੂਡੀਓ 'ਚ ਬੈਠੇ ਨੇ ਉਹ, ਆਪਣਾ ਚੈਨਲ ਹੈ, ਉੱਥੇ ਆਮ ਬੰਦਾ ਜਾ ਨਹੀਂ ਸਕਦਾ। ਜੇ ਹੁੰਦਾ ਸਟੇਜ ਤੇ, ਫਿਰ ਤਾਂ ਜੈਕਾਰੇ ਹੁਣ ਪੰਜ ਸੱਤ ਛੱਡੇ ਹੋਣੇ ਸੀ। ਮਤਲਬ 1 ਰੁਪਈਆ ਲੈਣ ਦੀ ਤੁਹਾਨੂੰ ਲੋੜ ਕੀ ਸੀ? 1 ਰੁਪਈਆ ਕੌਣ ਲੈਂਦਾ ਹੁਣ? 1 ਰੁਪਈਆ ਤਾਂ ਹੁਣ ਘਰਾਂ ਦੇ ਵਿੱਚ ਕਿਚਨ ਵਿੱਚ ਜਾ ਕੇ ਦੇਖ ਲਓ, 5-7 ਰੁਪਈਏ ਉਹ ਠੋਲੂ ਜਿਹੇ ਪਏ ਹੋਣਗੇ, ਨਾਲੇ 5-5 ਦੇ, ਉਹ ਨਹੀਂ ਕੋਈ ਜਵਾਕ ਪੁੱਛਦੇ। 1 ਰੁਪਈਆ ਹੁਣ ਕੌਣ ਲੈਂਦਾ? ਨਾਲ ਤੁਹਾਡਾ 1 ਰੁਪਈਆ ਢਿੱਡ ਭਰ ਜੂਗਾ? ਅੱਛਾ ਲੈ, ਹੁਣ ਗੱਲ ਮੇਰੇ ਚੇਤੇ ਆ ਗਈ। ਮੈਂ ਕਥਾ ਕਰਦਾ ਨਾ, ਗੱਲਾਂ ਮੇਰੇ ਚੇਤੇ ਆ ਜਾਂਦੀਆਂ ਮੌਕੇ ਤੇ। ਜਿਹੜੇ ਬ੍ਰੈਡ ਸੀਗੇ, ਉੱਥੋਂ ਇੱਕ ਪੈਕਟ ਵਿੱਚ 1 ਰੁਪਈਏ ਲੈਂਦੇ ਸੀ ਉਹ। ਉਹ ਕੀ ਸੀ? ਉਹ 20 ਰੁਪਏ ਦਿੰਦੇ ਸੀ, 15 ਰੁਪਈਆਂ ਦਾ ਸਾਰਾ ਪੈਕਟ ਸੀ ਉਹ। ਪਹਿਲਾਂ 10 ਦਾ ਸੀਗਾ, ਫਿਰ 15 ਦਾ ਕਰਤਾ। ਉਹਦੇ ਵਿੱਚ 1 ਰੁਪਈਏ ਲੈਂਦੇ ਤੁਸੀਂ ਇੱਕ ਪੈਕਟ ਵਿੱਚੋਂ। ਇੱਥੇ ਕਿ ਸਾਨੂੰ 1 ਰੁਪਈਏ ਲੋੜ ਨਹੀਂ ਸੀ। ਤੁਹਾਡੀਆਂ ਇੰਨੀਆਂ ਕਰਤੂਤਾਂ ਨੇ, ਜੇ ਸੁਖਬੀਰ ਨੂੰ 20-30 ਬੰਦਿਆਂ ਨੇ ਇਕੱਠੇ ਹੋ ਕੇ ਤੁਸੀਂ ਨਾ ਸਮਝਾਇਆ ਨਾ, ਤਾਂ ਫਿਰ ਸੱਥਰ ਪੱਲੀਆਂ ਵਿਛਾ ਕੇ ਰੱਖਿਓ, ਭੋਗ ਪੈਣ ਦੀ ਤਿਆਰੀ ਹੈ 27 ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।